ਤਨ ਸੰਤਨ ਕਾ ਧਨ ਸੰਤਨ ਕਾ ਮਨ ਸੰਤਨ ਕਾ ਕੀਆ, ਸੰਤ ਪ੍ਰਸਾਦ ਹਰ ਨਾਮ ਧਿਆਇਆ, ਸਰਬ ਕੁਸ਼ਲ ਤਬ ਥੀਆ। Shri Guru Granth Sahib Ji ਦੇ ਛੇ ਸੌ ਦਸਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੇ ਵਿੱਚ ਗੁਰੂ ਸਾਹਿਬ ਆਪਣਾ ਤਨ, ਮਨ ਅਤੇ ਧਨ ਸੰਤ ਜਨਾਂ ਨੂੰ ਅਰਪਣ ਕਰਨ ਬਾਰੇ ਸਾਨੂੰ ਸਿੱਖਿਆ ਦਿੰਦੇ ਹਨ। ਗੱਲ ਸਿਰਫ ਇੱਥੇ ਨਹੀਂ ਨਿਬੜ ਜਾਂਦੀ ਕਿ ਅਸੀਂ ਗੁਰੂ ਘਰਾਂ ਦੇ ਵਿੱਚ ਜਾ ਕੇ ਸੇਵਾ ਕਰ ਦਈਏ ਆਪਣੇ ਤਨ ਦੇ ਨਾਲ, ਗੁਰੂ ਦੀਆਂ ਸਿੱਖਿਆਵਾਂ ਨੂੰ ਸਮਝ ਕੇ ਅੱਗੇ ਵੰਡ ਦਈਏ ਆਪਣੇ ਮਨ ਦੇ ਨਾਲ, ਤੇ ਗੁਰੂ ਦੇ ਚਰਨਾਂ ਵਿੱਚ ਮੱਥਾ ਟੇਕ ਦਈਏ ਆਪਣੇ ਤਨ ਦੇ ਨਾਲ। ਗੱਲ ਇਦੋਂ ਡੂੰਘੀ ਜਾਂਦੀ ਹੈ। ਡੂੰਘਾਈ ਤੋਂ ਇਸ ਸਿੱਖਿਆ ਨੂੰ ਸਮਝਾਂਗੇ। ਇਸ ਤੋਂ ਇਲਾਵਾ ਤੁਸੀਂ ਖੁਦ ਆਤਮਿਕ ਤੌਰ ਤੇ ਸੁਖੀ ਹੋ ਕਿ ਵਿਕਾਰੀ ਹੋ, ਇਸ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਦੁਨੀਆ ਨੂੰ ਕਿੰਜ ਵੇਖਦੇ ਹੋ। ਇਸ ਸਿੱਖਿਆ ਨੂੰ ਵੀ ਵਿਸਥਾਰ 'ਚ ਸਮਝਾਂਗੇ ਤੇ ਗ੍ਰਹਿਸਤੀ ਜੀਵਨ ਜਿਹੜਾ ਹੈ ਉਹ ਸਾਨੂੰ ਕਿਵੇਂ ਫਸਾ ਲੈਂਦਾ ਹੈ, ਕਿਵੇਂ ਸਾਨੂੰ ਮੋਹ ਦੇ ਵਿੱਚ ਬੰਨ੍ਹ ਲੈਂਦਾ ਹੈ ਤੇ ਉਹਦਾ ਹੱਲ ਕੀ ਹੈ, ਇਹ ਵੀ ਜਾਣਾਂਗੇ। ਤੇ ਯਾਦ ਰੱਖੀਏ ਕਿ ਗ੍ਰਹਿਸਥ ਜੀਵਨ ਤੋਂ ਮੁਨਕਰ ਹੋ ਕੇ ਸੰਨਿਆਸੀ ਹੋ ਜਾਣਾ ਇਹਦਾ ਹੱਲ ਨਹੀਂ ਹੈ। ਪਿਛਲੀ ਵੀਡੀਓ ਦੇ ਉੱਪਰ ਸਨੀ ਸਿੰਘ ਜੀ ਨੇ ਇੱਕ ਕਮੈਂਟ ਕੀਤਾ ਸੀ ਕਿ ਜਦੋਂ ਤੋਂ ਉਹ ਗੁਰਬਾਣੀ ਦੇ ਨਾਲ ਜੁੜੇ ਨੇ ਉਹਨਾਂ ਦਾ ਜੀਵਨ ਪੂਰੀ ਤਰ੍ਹਾਂ ਨਾਲ ਬਦਲ ਗਿਆ। ਇੰਨਾ ਬਦਲ ਗਿਆ ਕਿ ਉਹਨਾਂ ਦੇ ਆਸ-ਪਾਸ ਦੇ ਲੋਕ ਉਹਨਾਂ ਨੂੰ ਪਾਗਲ ਕਹਿਣ ਲੱਗ ਗਏ। ਇਤਫਾਕ ਦੀ ਗੱਲ ਹੈ ਕਿ ਛੇ ਸੌ ਦਸਵੇਂ ਅੰਗ ਦੀ ਗੁਰਬਾਣੀ ਦੇ ਵਿੱਚੋਂ ਕੁਝ ਪੰਕਤੀਆਂ ਹਨ ਜੋ ਲਗਭਗ ਇਸ ਤਰ੍ਹਾਂ ਦੀ ਗੱਲ ਕਰਦੀਆਂ ਨੇ, ਤਾਂ ਉਹਨਾਂ ਦੀ ਅਵਸਥਾ ਨੂੰ ਆਪਾਂ ਅੱਜ ਦੀ ਇਸ ਵੀਡੀਓ 'ਚ ਜ਼ਰੂਰ ਸਮਝਾਂਗੇ। ਐਨੀ ਕੰਬੋਜ ਜੀ ਨੇ ਇਸ ਗੱਲ ਦੇ ਨਾਲ ਹਾਮੀ ਜਤਾਈ ਹੈ ਕਿ ਸਾਨੂੰ ਕਿਸੇ ਵੀ ਲਾਲਚ ਦੇ ਵਿੱਚ ਪਾਠ ਨਹੀਂ ਕਰਨਾ ਚਾਹੀਦਾ, ਤੇ ਲਵ ਸਿੰਘ ਜੀ ਨੇ ਚੈਨਲ ਦਾ ਧੰਨਵਾਦ ਕੀਤਾ ਹੈ। ਤੁਹਾਡਾ ਸਭਨਾਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਜੋ ਲਗਾਤਾਰ ਗੁਰਬਾਣੀ ਦੇ ਨਾਲ ਜੁੜੇ ਹੋਏ ਹੋ।
Religion Outlook.
Sorath ਮਹਿਲਾ ਪੰਜਵਾਂ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਜੋ ਆਤਮਿਕ ਸੁੱਖ ਮਾਣ ਰਿਹਾ ਹੈ, ਉਹਨੂੰ ਹਰੇਕ ਮਨੁੱਖ ਹੀ ਆਤਮਿਕ ਸੁੱਖ ਮਾਣਦਾ ਦਿਸਦਾ ਹੈ, ਤੇ ਜੋ ਖੁਦ ਵਿਕਾਰਾਂ ਦੇ ਵਿੱਚ ਫਸਿਆ ਹੈ, ਉਹਦੇ ਖਿਆਲ ਦੇ ਵਿੱਚ ਸਾਰੀ ਲੁਕਾਈ ਹੀ ਵਿਕਾਰੀ ਹੈ। ਇਹ ਗੱਲਾਂ ਆਪਾਂ ਆਮ ਹੀ ਸੁਣਦੇ ਹਾਂ ਕਿ ਸੁੰਦਰਤਾ ਵੇਖਣ ਵਾਲੇ ਦੀਆਂ ਨਜ਼ਰਾਂ 'ਚ ਹੁੰਦੀ ਹੈ, ਕਿ ਜਿੱਦਾਂ ਦੇ ਤੁਸੀਂ ਖੁਦ ਹੋ, ਤੁਸੀਂ ਉੱਦਾਂ ਦੇ ਹੀ ਦੂਜਿਆਂ ਨੂੰ ਵੇਖਦੇ ਹੋ। ਪਰ ਇਹ ਆਮ ਇਨਸਾਨਾਂ ਦੀ ਗੱਲ ਹੈ। ਜਿਹੜੇ ਲੋਕ ਮੇਰ ਤੇਰ ਦੇ ਚੱਕਰ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਨੇ, ਜਿਨ੍ਹਾਂ ਨੇ ਆਤਮਿਕ ਗਿਆਨ ਹਾਸਲ ਕਰ ਲਿਆ ਹੁੰਦਾ, ਆਤਮਿਕ ਜੀਵਨ ਦੀ ਸਮਝ ਹਾਸਲ ਕਰ ਲਈ ਹੁੰਦੀ ਹੈ, ਉਹ ਇਸ ਚੱਕਰ ਚੋਂ ਵੀ ਬਾਹਰ ਨਿਕਲ ਜਾਂਦੇ ਨੇ। ਉਹ ਦੂਜਿਆਂ ਨੂੰ ਉਂਝ ਨਹੀਂ ਦੇਖਦੇ ਜਿੱਦਾਂ ਦੇ ਉਹ ਖੁਦ ਨੇ, ਬਲਕਿ ਉਹਨਾਂ ਦੇ ਅੰਦਰ ਇਹ ਗੱਲ ਘਰ ਕਰ ਜਾਂਦੀ ਹੈ ਕਿ ਕਰਨ ਕਰਾਵਨ ਹਾਰ ਸੁਆਮੀ ਆਪਨ ਹਾਥ ਸੰਜੋਗੀ, ਕਿ ਮਾਲਕ ਪ੍ਰਭੂ ਹੀ ਸਭ ਕੁਝ ਕਰਨ ਦੀ ਸਮਰੱਥਾ ਵਾਲਾ ਹੈ, ਜੀਵਾਂ ਦੇ ਪਾਸੋਂ ਸਭ ਕੁਝ ਕਰਵਾਉਣ ਦੀ ਤਾਕਤ ਵਾਲਾ ਹੈ। ਜੀਵਾਂ ਦੇ ਲਈ ਆਤਮਿਕ ਸੁੱਖ ਤੇ ਆਤਮਿਕ ਦੁੱਖ ਦਾ ਜਿਹੜਾ ਮੇਲ ਹੈ, ਉਹਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ। ਭਾਵ ਕਿ ਹਰ ਜੀਵ ਜਿੱਦਾਂ ਦਾ ਹੈ, ਉਹਨੂੰ ਪ੍ਰਮਾਤਮਾ ਨੇ ਉੱਦਾਂ ਦਾ ਬਣਾਇਆ ਹੋਇਆ ਹੈ। ਹਰ ਜੀਵ ਜੋ ਕੁਝ ਕਰ ਰਿਹਾ ਹੈ, ਪ੍ਰਮਾਤਮਾ ਉਹਦੇ ਤੋਂ ਉਹ ਕੁਝ ਕਰਵਾ ਰਿਹਾ ਹੈ। ਵਖਰੇਵੇਂ ਦੇ ਵਿੱਚ ਇੱਕ ਸੁਰਤਾ ਹੈ। ਸਾਰੇ ਜੀਵ ਵੱਖਰੇ ਵੱਖਰੇ ਨੇ, ਪਰ ਇੱਕ ਪ੍ਰਮਾਤਮਾ ਦੀ ਕਮਾਂਡ ਦੇ ਹੇਠਾਂ ਚੱਲ ਰਹੇ ਨੇ। ਜਿਸ ਮਨੁੱਖ ਨੇ ਇਹ ਅਵਸਥਾ ਹਾਸਲ ਕੀਤੀ, ਉਹਦੇ ਲਈ ਕੋਈ ਸੁਖੀ ਨਹੀਂ ਰਹਿੰਦਾ, ਕੋਈ ਵਿਕਾਰੀ ਨਹੀਂ ਰਹਿੰਦਾ। ਆਮ ਮਨੁੱਖਾਂ ਦੇ ਲਈ ਹੈ ਕਿ ਸੁਖੀਏ ਕਉ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਿ ਜਿਹੜਾ ਖੁਦ ਸੁਖੀ ਆ ਉਹਨੂੰ ਸਾਰੇ ਸੁਖੀ ਲੱਗਦੇ ਨੇ, ਜਿਹੜਾ ਖੁਦ ਰੋਗੀ ਹੈ, ਵਿਕਾਰੀ ਹੈ, ਉਹਨੂੰ ਸਾਰੇ ਹੀ ਵਿਕਾਰੀ ਲੱਗਦੇ ਨੇ। ਪਰ ਜਿਹਨੇ ਆਤਮਿਕ ਗਿਆਨ ਹਾਸਲ ਕਰ ਲਿਆ, ਉਹਦੇ ਅੰਦਰ ਇਹ ਹੋ ਜਾਂਦਾ ਕਿ ਜੋ ਵੀ ਮਨੁੱਖ ਹੈ ਉਹ ਹੈ, ਨਾ ਉਹ ਸੁਖੀ ਹੈ ਨਾ ਉਹ ਵਿਕਾਰੀ ਹੈ। ਉਹਨੂੰ ਕਿਸੇ ਵੀ ਕੈਟਾਗਰੀ ਦੇ ਵਿੱਚ ਨਹੀਂ ਉਹ ਢਾਲਦਾ, ਉਹਦੀ ਹੋਂਦ ਨੂੰ ਮੰਨਦਾ ਬਸ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਇ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਰਹਾਉ। ਹੇ ਮੇਰੇ ਮਨ, ਜਿਸ ਮਨੁੱਖ ਨੇ ਆਪਣੇ ਅੰਦਰੋਂ ਮੇਰ ਤੇਰ ਗਵਾ ਲਈ, ਜਿਸ ਨੇ ਸਭ ਜੀਵਾਂ ਦੇ ਵਿੱਚ ਪ੍ਰਮਾਤਮਾ ਵਸਦਾ ਪਛਾਣ ਲਿਆ, ਉਹਦੇ ਖਿਆਲ ਵਿੱਚ ਕੋਈ ਵੀ ਜੀਵ ਕੁਰਾਹੇ ਨਹੀਂ ਜਾ ਰਿਹਾ। ਸਭ ਉਸ ਪਰਮਾਤਮਾ ਦੇ ਲਾਏ ਹੋਏ ਆਪੋ ਆਪਣੇ ਕੰਮੀ ਲੱਗੇ ਨੇ। ਸੰਤ ਸੰਗ ਜਾ ਕਾ ਮਨ ਸ਼ੀਤਲ, ਉਹ ਜਾਣੈ ਸਗਲੀ ਠਾਂਡੀ।
ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਸਿਮਿਲਰ ਜਿਹੀ ਗੱਲ ਹੈ ਕਿ ਹੇ ਭਾਈ, ਸਾਧ ਸੰਗਤ ਵਿੱਚ ਰਹਿ ਕੇ ਜਿਸ ਮਨੁੱਖ ਦਾ ਮਨ ਵਿਕਾਰਾਂ ਵੱਲੋਂ ਸ਼ਾਂਤ ਹੋ ਜਾਂਦਾ ਹੈ, ਉਹਦੇ ਲਈ ਸਾਰੀ ਲੁਕਾਈ ਹੀ ਸ਼ਾਂਤ ਚਿੱਤ ਹੋ ਜਾਂਦੀ ਹੈ। ਪਰ ਜਿਸ ਮਨੁੱਖ ਦਾ ਮਨ ਹਉਮੈ ਰੋਗ 'ਚ ਫਸਿਆ ਰਹਿੰਦਾ ਹੈ, ਉਹ ਸਦਾ ਦੁਖੀ ਰਹਿੰਦਾ ਹੈ। ਉਹ ਹਉਮੈ ਵਿੱਚ ਜਨਮ ਲੈ ਕੇ ਆਤਮਿਕ ਮੌਤ ਸਹੇੜੀ ਰੱਖਦਾ ਹੈ। ਗਿਆਨ ਅੰਜਨ ਜਾਂ ਕੀ ਨੇਤਰੀ ਪੜਿਆ, ਤਾਂ ਕੋ ਸਰਬ ਪ੍ਰਗਾਸਾ। ਅਗਿਆਨ ਅੰਧੇਰੈ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਹੇ ਭਾਈ, ਆਤਮਿਕ ਜੀਵਨ ਦੀ ਸੂਝ ਦਾ ਸੁਰਮਾ ਜਿਸ ਮਨੁੱਖ ਦੀਆਂ ਅੱਖਾਂ 'ਚ ਪੈ ਜਾਂਦਾ ਹੈ, ਉਸ ਨੂੰ ਆਤਮਿਕ ਜੀਵਨ ਦੀ ਸਾਰੀ ਸਮਝ ਪੈ ਜਾਂਦੀ ਹੈ। ਪਰ ਗਿਆਨਹੀਨ ਮਨੁੱਖ ਨੂੰ ਅਗਿਆਨਤਾ ਦੇ ਹਨੇਰੇ ਵਿੱਚ ਸਹੀ ਜੀਵਨ ਬਾਰੇ ਕੁਝ ਨਹੀਂ ਸੁੱਝਦਾ, ਉਹ ਮੁੜ-ਮੁੜ ਭਟਕਦਾ ਹੀ ਰਹਿੰਦਾ ਹੈ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹ ਸੁਖ ਮੰਗੈ। ਜਹਾਂ ਕੀਰਤਨ ਤੇਰਾ ਸਾਧੂ ਗਾਵੈ, ਤਹਾਂ ਮੇਰਾ ਮਨ ਲਾਗੈ। ਹੇ ਮੇਰੇ ਮਾਲਕ, ਮੇਰੀ ਬੇਨਤੀ ਸੁਣ, ਤੇਰਾ ਦਾਸ ਨਾਨਕ ਤੇਰੇ ਦਰ ਤੋਂ ਇਹ ਸੁੱਖ ਮੰਗਦਾ ਹੈ ਕਿ ਜਿੱਥੇ ਸੰਤ ਜਨ ਤੇਰੀ ਸਿਫਤ ਸਲਾਹ ਦਾ ਗੀਤ ਗਾਉਂਦੇ ਹੋਣ, ਉੱਥੇ ਮੇਰਾ ਮਨ ਪਰਚਿਆ ਰਹੇ। ਸੋਰਠ ਮਹਿਲਾ ਪੰਜਵਾਂ। ਤਨ ਸੰਤਨ ਕਾ ਧਨ ਸੰਤਨ ਕਾ, ਮਨ ਸੰਤਨ ਕਾ ਕੀਆ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਸਰਬ ਕੁਸ਼ਲ ਤਬ ਥੀਆ। ਹੇ ਭਾਈ, ਜਦੋਂ ਕੋਈ ਮਨੁੱਖ ਆਪਣਾ ਸਰੀਰ, ਆਪਣਾ ਮਨ, ਆਪਣਾ ਧਨ ਸੰਤ ਜਨਾਂ ਦੇ ਹਵਾਲੇ ਕਰ ਦਿੰਦਾ ਹੈ ਤੇ ਸੰਤਾਂ ਦੀ ਕਿਰਪਾ ਨਾਲ ਪ੍ਰਮਾਤਮਾ ਦਾ ਨਾਮ ਸਿਮਰਨ ਲੱਗ ਪੈਂਦਾ, ਤਦੋਂ ਉਹਨੂੰ ਸਾਰੇ ਆਤਮਿਕ ਸੁੱਖ ਮਿਲ ਜਾਂਦੇ ਹਨ। ਤਨ ਸੰਤਨ ਕਾ, ਸੰਤਾਂ ਨੂੰ ਅਸੀਂ ਆਪਣਾ ਤਨ ਕਿਵੇਂ ਦੇ ਸਕਦੇ ਹਾਂ? ਸਰੀਰਕ ਤੌਰ ਤੇ ਉਹਨਾਂ ਦੀ ਸੇਵਾ ਕਰਕੇ, ਉਹਨਾਂ ਦੇ ਕੰਮਾਂ ਦੇ ਵਿੱਚ ਉਹਨਾਂ ਦਾ ਹੱਥ ਵਟਾ ਕੇ, ਉਹਨਾਂ ਦੀਆਂ ਸਿੱਖਿਆਵਾਂ ਨੂੰ ਦੂਜੇ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਕੇ। ਧਨ ਸੰਤਨ ਕਾ, ਆਪਣੀ ਧਨ ਸੰਪਤੀ ਸੰਤ ਜਨਾਂ ਨੂੰ ਅਰਪਣ ਕਰਕੇ।
ਇਹਨੂੰ ਥੋੜ੍ਹਾ ਡੂੰਘਾਈ ਤੋਂ ਸਮਝੀਏ। ਇਸ ਤੋਂ ਇਹ ਭਾਵ ਬਿਲਕੁਲ ਵੀ ਨਹੀਂ ਕਿ ਤੁਸੀਂ ਆਪਣਾ ਸਾਰਾ ਕੁਝ ਹੀ ਸੰਤਾਂ ਨੂੰ ਦੇ ਕੇ ਤੇ ਖੁਦ ਸੰਨਿਆਸੀ ਹੋ ਜਾਓ, ਪਰ ਨਾਲ ਦੀ ਨਾਲ ਇਹ ਤੋਂ ਇਹ ਭਾਵ ਵੀ ਨਹੀਂ ਕਿ ਤੁਸੀਂ ਆਪਣੀ ਸੰਪਤੀ ਦੇ ਵਿੱਚੋਂ, ਆਪਣੇ ਧਨ ਦੇ ਵਿੱਚੋਂ ਕੁਝ ਹਿੱਸਾ ਸੰਤਾਂ ਨੂੰ ਦੇ ਕੇ ਗੁਰੂ ਦੇ ਚਰਨਾਂ 'ਚ ਅਰਪਣ ਕਰਕੇ ਤੇ ਇਹ ਅਰਦਾਸ ਕਰੋ ਕਿ ਹੁਣ ਮੈਨੂੰ ਇਹਦੇ ਨਾਲੋਂ ਵਧੇਰੇ ਮਿਲ ਜਾਵੇ। ਅਜਿਹੀ ਸੋਚ ਤੇ ਬਿਲਕੁਲ ਹੀ ਖਤਰਨਾਕ ਹੈ, ਗਲਤ ਹੈ। ਤੇ ਇੱਥੇ ਅਸੀਂ ਓਵਰਆਲ ਸਹੀ ਗਲਤ ਦੀ ਗੱਲ ਨਹੀਂ ਕਰ ਰਹੇ, ਤੁਹਾਡੇ ਮਨ ਦੀ ਸ਼ਾਂਤੀ ਦੇ ਲਈ ਗਲਤ ਹੈ। ਕਿਉਂਕਿ ਜਦੋਂ ਤੁਸੀਂ ਇਸ ਲਾਲਚ ਦੇ ਵਿੱਚ ਗੁਰੂ ਦੇ ਚਰਨਾਂ 'ਚ ਕੁਝ ਅਰਪਣ ਕਰ ਰਹੇ ਹੋ ਕਿ ਬਦਲੇ 'ਚ ਤੁਹਾਨੂੰ ਵਧੇਰੇ ਮਿਲੇ, ਤਾਂ ਉਹ ਲੋਭੀ ਬਿਰਤੀ ਜਿਹੜੀ ਹੈ ਉਹ ਤੁਹਾਨੂੰ ਕਦੇ ਵੀ ਆਤਮਿਕ ਸ਼ਾਂਤੀ ਹਾਸਲ ਨਹੀਂ ਕਰਨ ਦੇਵੇਗੀ। ਉਸ ਲੋਭੀ ਬਿਰਤੀ ਦੇ ਵਿੱਚੋਂ ਉਤਪੰਨ ਹੋਏਗੀ ਉਹ ਸੋਚ, ਉਹ ਮਾਨਸਿਕ ਅਵਸਥਾ ਜਿਹੜੀ ਕਦੇ ਵੀ ਸੰਤੁਸ਼ਟ ਨਹੀਂ ਹੁੰਦੀ, ਜਿਹੜੀ ਸਭ ਕੁਝ ਹੁੰਦਿਆਂ ਹੋਇਆਂ ਵੀ ਹੋਰ ਵਧੇਰੇ ਹਾਸਲ ਕਰਨ ਦੀ ਲਾਲਸਾ ਦੇ ਵਿੱਚ ਲੱਗੀ ਰਹਿੰਦੀ ਹੈ। ਸੋ ਜਦੋਂ ਸੰਤ ਜਨਾਂ ਦੇ ਚਰਨਾਂ 'ਚ ਧਨ ਅਰਪਣ ਕਰਨ ਦੀ ਗੱਲ ਹੁੰਦੀ ਹੈ ਤਾਂ ਉਹ ਹੈ ਅਪਣੱਤ ਨੂੰ ਮਿਟਾ ਲੈਣਾ, ਕਿ ਤੁਹਾਡੇ ਕੋਲੇ ਹੋਵੇ ਭਾਵੇਂ ਸਭ ਕੁਝ, ਪਰ ਤੁਸੀਂ ਉਸ ਸਭ ਕੁਝ ਦੇ ਨਾਲ ਬੱਝੇ ਨਾ ਹੋਵੋ। ਉਹ ਸਭ ਕੁਝ ਅੱਜ ਤੁਹਾਡੇ ਕੋਲ ਹੈ ਤਾਂ ਵੀ ਤੁਸੀਂ ਸ਼ਾਂਤ ਹੋਵੋ ਤੇ ਸਾਦੇ ਹੋਵੋ, ਤੇ ਉਹ ਸਭ ਕੁਝ ਕੱਲ੍ਹ ਨੂੰ ਜੇ ਤੁਹਾਡੇ ਤੋਂ ਖੁੱਸ ਗਿਆ ਤਾਂ ਵੀ ਤੁਸੀਂ ਸ਼ਾਂਤ ਹੀ ਹੋਵੋ, ਕਿਉਂਕਿ ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਤੁਸੀਂ ਉਹ ਧਨ ਜਿਹੜਾ ਸੀ ਉਹ ਗੁਰੂ ਦੇ ਚਰਨਾਂ 'ਚ ਅਰਪਣ ਕੀਤਾ ਹੋਇਆ ਸੀ। ਤੁਹਾਡੇ ਅੰਦਰ ਇਹ ਸੋਚ ਵਸੀ ਹੋਈ ਸੀ ਕਿ ਉਸ ਪ੍ਰਮਾਤਮਾ ਦਾ ਹੀ ਬਖਸ਼ਿਆ ਹੋਇਆ ਹੈ ਜੋ ਕੁਝ ਵੀ ਮੇਰੇ ਕੋਲ ਹੈ। ਜਿੰਨੇ ਚਿਰ ਦੇ ਲਈ ਉਹ ਪ੍ਰਮਾਤਮਾ ਚਾਹੁੰਦਾ ਹੈ, ਓਨੇ ਚਿਰ ਦੇ ਲਈ ਹੀ ਇਹ ਮੇਰੇ ਕੋਲ ਹੈ। ਜੇ ਕਦੇ ਇਹ ਧਨ ਸੰਪਤੀ ਮੇਰੇ ਤੋਂ ਖੁੱਸ ਗਈ ਤਾਂ ਉਸ ਪ੍ਰਮਾਤਮਾ ਦੀ ਰਜ਼ਾ ਅਧੀਨ ਹੀ ਖੁੱਸੇਗੀ। ਉੱਥੇ ਇਹ ਨਹੀਂ ਹੋਏਗਾ ਕਿ ਮੇਰਾ ਕੁਝ ਖੁੱਸ ਗਿਆ, ਉੱਥੇ ਇਹ ਹੋਏਗਾ ਕਿ ਪ੍ਰਮਾਤਮਾ ਨੇ ਕੁਝ ਮੈਨੂੰ ਦਿੱਤਾ ਹੋਇਆ ਸੀ, ਉਹਨੇ ਉਹ ਵਾਪਸ ਲੈ ਲਿਆ। ਇਹਨਾਂ ਸਿੱਖਿਆਵਾਂ ਨੂੰ ਕੁਝ ਖੁੱਸ ਜਾਣ ਤੋਂ ਬਾਅਦ ਜੇਕਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋਗੇ ਤਾਂ ਸਮਝ ਆਉਣੀਆਂ ਨਹੀਂ, ਇਹਨਾਂ ਨੂੰ ਗ੍ਰਹਿਣ ਕਰਨਾ ਬੜਾ ਔਖਾ ਹੋ ਜਾਣਾ। ਇਹ ਸਿੱਖਿਆਵਾਂ ਐਸੀਆਂ ਨੇ ਕਿ ਕੁਝ ਖੁੱਸ ਜਾਣ ਤੋਂ ਪਹਿਲਾਂ ਤੁਹਾਡੇ ਅੰਦਰ ਵਸਣੀਆਂ ਚਾਹੀਦੀਆਂ। ਅੱਜ ਜੇ ਤੁਸੀਂ ਸੁਣ ਰਹੇ ਹੋ ਤੇ ਸਭ ਕਾਸਾ ਦੇ ਮਾਲਕ ਹੋ, ਤੁਹਾਡੇ ਕੋਲ ਸਭ ਕੁਝ ਹੈ ਪਰਮਾਤਮਾ ਨੇ ਦਿੱਤਾ ਹੋਇਆ, ਅੱਜ ਜੇ ਇਹ ਸਿੱਖਿਆ ਤੁਹਾਡੇ ਅੰਦਰ ਘਰ ਕਰ ਗਈ ਤਾਂ ਕੱਲ੍ਹ ਨੂੰ ਭਾਵੇਂ ਤੁਹਾਡਾ ਸਭ ਕੁਝ ਹੀ ਖੁੱਸ ਜੇ, ਤੁਸੀਂ ਤਾਂ ਵੀ ਸ਼ਾਂਤ ਚਿੱਤ ਹੀ ਹੋਵੋਗੇ। ਇਹ ਮੇਨ ਗੱਲ ਹੈ। ਤੇ ਜਦੋਂ ਗੁਰੂ ਸਾਹਿਬ ਕਹਿੰਦੇ ਨੇ ਮਨ ਸੰਤਨ ਕਾ, ਤਾਂ ਇਹ ਹੈ ਕਿ ਆਪਣੇ ਮਨ ਨੂੰ ਖਾਲੀ ਕਰਕੇ ਗੁਰੂ ਦੇ ਹਵਾਲੇ ਕਰ ਦਿਓ ਤੇ ਗੁਰੂ ਜੋ ਵੀ ਸਿੱਖਿਆ ਇਹਦੇ ਵਿੱਚ ਪਾਵੇ ਉਹ ਇਹਦੇ ਵਿੱਚ ਪੈ ਜਾਵੇ।
ਜੇ ਤੁਸੀਂ ਗੁਰਬਾਣੀ ਪੜ੍ਹਨ ਲੱਗੇ ਹੋ, ਗੁਰਬਾਣੀ ਨੂੰ ਸਮਝਣ ਲੱਗੇ ਹੋ, ਤਾਂ ਪਹਿਲਾਂ ਦੀਆਂ ਸਿੱਖੀਆਂ ਹੋਈਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹਨਾਂ ਨੂੰ ਭੁੱਲ ਜਾਓ। ਧਨ ਸੰਪਤੀ ਦੇ ਬਾਰੇ ਮੋਟੀਵੇਸ਼ਨਲ ਸਪੀਕਰਾਂ ਨੇ ਤੁਹਾਨੂੰ ਕੀ ਸਿਖਾਇਆ ਇਹ ਭੁੱਲ ਜਾਓ। ਬੜੇ ਲੋਕ ਨੇ ਜਿਹੜੇ ਇਸ ਗੱਲ ਨੂੰ ਬੜਾ ਪ੍ਰੋਪੇਗੇਟ ਕਰਦੇ ਹੈ ਕਿ ਕਿਵੇਂ ਸਫਲ ਹੋਣਾ ਜੀਵਨ ਦੇ ਵਿੱਚ, ਤੇ ਸਫਲਤਾ ਤੋਂ ਉਹਨਾਂ ਦਾ ਭਾਵ ਇਹੀ ਹੁੰਦਾ ਹੈ ਕਿ ਕਿਵੇਂ ਵੱਧ ਤੋਂ ਵੱਧ ਧਨ ਸੰਪਤੀ ਹਾਸਲ ਕਰਨੀ ਹੈ। ਹੁਣ ਜੇ ਉਹ ਗੱਲਾਂ ਤੁਹਾਡੇ ਅੰਦਰ ਵਸੀਆਂ ਹੋਈਆਂ ਨੇ ਤਾਂ ਉਹਨਾਂ ਨੂੰ ਪਾਸੇ ਕਰਕੇ ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣਨਾ ਪੈਣਾ, ਕਿਉਂਕਿ ਜੇ ਤੁਹਾਡੇ ਮਨ ਦੀ ਜਗ੍ਹਾ ਉਹਨਾਂ ਨੇ ਘੇਰੀ ਹੋਈ ਹੈ ਤਾਂ ਗੁਰੂ ਦੀਆਂ ਸਿੱਖਿਆਵਾਂ ਕਿੱਥੇ ਪੈਣਗੀਆਂ। ਹਾਲਾਂਕਿ ਸਾਡਾ ਦਿਮਾਗ ਜਿਹੜਾ ਕਿਸੇ ਭਾਂਡੇ ਵਾਂਗੂ ਕੰਮ ਨਹੀਂ ਕਰਦਾ, ਇਹਦੀ ਕਪੈਸਿਟੀ ਬੜੀ ਹੈ, ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ, ਪਰ ਜਦੋਂ ਗੱਲ ਆ ਜਾਵੇ ਕਿ ਦੋ ਸਿੱਖਿਆਵਾਂ ਇੱਕ ਦੂਜੇ ਦੇ ਐਂਟੀ ਹੋਵਣ ਤਾਂ ਉੱਥੇ ਫਿਰ ਜੋ ਪਹਿਲਾਂ ਤੁਸੀਂ ਸਿੱਖਿਆ ਹੋਇਆ ਉਹਨੂੰ ਪਾਸੇ ਕਰਨਾ ਹੀ ਪਏਗਾ ਜੇ ਦੂਜੀ ਗੱਲ ਸਿੱਖਣੀ ਹੈ ਤਾਂ। ਤੇ ਸਫਲਤਾ ਦੇ ਲਈ ਮੋਟੀਵੇਟ ਕਰਨ ਵਾਲੀਆਂ ਸਿੱਖਿਆਵਾਂ ਗੁਰਬਾਣੀ ਤੋਂ ਉਲਟ ਜਾਂਦੀਆਂ ਹੀ ਨਹੀਂ, ਕਿਉਂਕਿ ਜਿਹੜੇ ਲੋਕ ਬਹੁਤ ਜ਼ਿਆਦਾ ਸਫਲਤਾ ਹਾਸਲ ਕਰਨ ਦੇ ਚੱਕਰਾਂ 'ਚ ਪੈ ਜਾਂਦੇ ਨੇ ਉਹਨਾਂ ਦੀ ਮਾਨਸਿਕ ਅਵਸਥਾ ਲੋਭੀ ਵਾਲੀ ਹੋ ਜਾਂਦੀ ਹੈ, ਉਹ ਹਮੇਸ਼ਾ ਅਸੰਤੁਸ਼ਟ ਰਹਿੰਦੇ ਨੇ, ਹੋਰ ਵਧੇਰੇ ਸਫਲਤਾ ਦੀ ਭੁੱਖ ਤੇ ਪਿਆਸ ਉਹਨਾਂ ਦੇ ਅੰਦਰੋਂ ਮਿਟਦੀ ਨਹੀਂ। ਸੋ ਅਸੀਂ ਕੋਸ਼ਿਸ਼ ਕਰੀਏ ਆਪਣਾ ਤਨ ਮਨ ਧਨ ਸੰਤਾਂ ਦੇ ਹਵਾਲੇ ਕਰੀਏ, ਗੁਰੂ ਦੇ ਚਰਨਾਂ 'ਚ ਅਰਪਣ ਕਰਕੇ ਚੱਲੀਏ। ਜੇ ਅਜਿਹਾ ਕਰਾਂਗੇ ਤਾਂ ਸੰਤਾਂ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦਾ ਨਾਮ ਸਿਮਰਨ ਵੀ ਕਰਨ ਲੱਗ ਜਾਵਾਂਗੇ ਤੇ ਹਰ ਤਰ੍ਹਾਂ ਦੇ ਆਤਮਿਕ ਸੁੱਖ ਮਾਣਾਂਗੇ। ਸੰਤਨ ਬਿਨ ਅਵਰ ਨਾ ਦਾਤਾ ਬੀਆ, ਜੋ ਜੋ ਸ਼ਰਨ ਪਰੈ ਸਾਧੂ ਕੀ, ਸੋ ਪਾਰ ਗਰਾਮੀ ਕੀਆ। ਰਹਾਉ। ਹੇ ਭਾਈ, ਸੰਤ ਜਨਾਂ ਤੋਂ ਬਿਨਾਂ ਪ੍ਰਮਾਤਮਾ ਦੇ ਨਾਮ ਦੀ ਦਾਤ ਦੇਣ ਵਾਲਾ ਹੋਰ ਕੋਈ ਨਹੀਂ। ਜਿਹੜਾ ਜਿਹੜਾ ਮਨੁੱਖ ਗੁਰੂ ਦੀ, ਸੰਤ ਜਨਾਂ ਦੀ ਸ਼ਰਨ ਪੈਂਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਜੋਗਾ ਹੋ ਜਾਂਦਾ ਹੈ। ਕੋਟ ਅਪਰਾਧ ਮਿਟੈ ਜਨ ਸੇਵਾ, ਹਰ ਕੀਰਤਨ ਰਸ ਗਾਈਐ, ਈਹਾ ਸੁਖ ਆਗੈ ਮੁਖ ਊਜਲ, ਜਨ ਕਾ ਸੰਗ ਵਡ ਭਾਗੀ ਪਾਈਐ। ਹੇ ਭਾਈ, ਪ੍ਰਮਾਤਮਾ ਦੇ ਸੇਵਕ ਦੀ ਦੱਸੀ ਸੇਵਾ ਕੀਤਿਆਂ ਕਰੋੜਾਂ ਪਾਪ ਮਿਟ ਜਾਂਦੇ ਨੇ। ਪ੍ਰੇਮ ਨਾਲ ਪ੍ਰਮਾਤਮਾ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਇਸ ਲੋਕ ਦੇ ਵਿੱਚ ਵੀ ਆਨੰਦ ਮਿਲਿਆ ਰਹਿੰਦਾ ਹੈ, ਪਰਲੋਕ ਦੇ ਵਿੱਚ ਵੀ ਸੁਰਖਰੂ ਹੋ ਜਾਈਦਾ ਹੈ। ਪਰ ਹੇ ਭਾਈ, ਪ੍ਰਭੂ ਦੇ ਸੇਵਕ ਦੀ ਸੰਗਤ ਵੱਡੇ ਭਾਗਾਂ ਨਾਲ ਮਿਲਦੀ ਹੈ। ਜਨ ਕਾ ਸੰਗ ਵੱਡ ਭਾਗੀ ਪਾਈਐ। ਰਸਨਾ ਏਕ ਅਨੇਕ ਗੁਣ ਪੂਰਨ, ਜਨ ਕੀ ਕੇਤਕ ਉਪਮਾ ਕਹੀਐ, ਅਗੰਮ ਅਗੋਚਰ ਸਦ ਅਬਿਨਾਸ਼ੀ, ਸ਼ਰਨ ਸੰਤਨ ਕੀ ਲਹੀਐ। ਹੇ ਭਾਈ, ਮੇਰੀ ਜੀਭ ਇੱਕ ਹੈ, ਸੰਤ ਜਨਾਂ ਦੇ ਗੁਣ ਅਨੇਕਾਂ ਹਨ। ਕਹਿੰਦੇ ਸੰਤ ਜਨਾਂ ਦੀ ਕਿੰਨੀ ਕੁ ਵਡਿਆਈ ਮੈਂ ਕਰਾਂ, ਇੱਕ ਜੀਭ ਦੇ ਨਾਲ ਕਿੰਨੀ ਕੁ ਵਡਿਆਈ ਕਰ ਸਕਦਾ ਹੈ? ਉਹਨਾਂ ਦੀ ਵਡਿਆਈ ਬੜੀ ਵੱਡੀ ਹੈ। ਸੰਤ ਜਨਾਂ ਦੀ ਸ਼ਰਨ ਪਿਆਂ ਉਹ ਪਰਮਾਤਮਾ ਮਿਲ ਸਕਦਾ ਜੋ ਕਦੇ ਨਾਸ ਹੋਣ ਵਾਲਾ ਨਹੀਂ, ਜੋ ਅਪਹੁੰਚ ਹੈ, ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਨਿਰਗੁਣ ਨੀਚ ਅਨਾਥ ਅਪਰਾਧੀ, ਓਟ ਸੰਤਨ ਕੀ ਆਹੀ। ਬੂੜਤ ਮੋਹ ਗ੍ਰਹਿ ਅੰਧ ਕੂਪ, ਮਹਿ ਨਾਨਕ ਲੇਹੁ ਨਿਬਾਹੀ। ਹੇ ਨਾਨਕ, ਅਰਦਾਸ ਕਰੋ ਤੇ ਆਖੋ ਕਿ ਮੈਂ ਗੁਣਹੀਨ ਹਾਂ, ਨੀਚ ਹਾਂ, ਨਿਆਸਰਾ ਹਾਂ, ਵਿਕਾਰੀ ਹਾਂ। ਮੈਂ ਸੰਤਾਂ ਦਾ ਪੱਲਾ ਫੜਿਆ ਹੈ। ਹੇ ਸੰਤ ਜਨੋ, ਗ੍ਰਹਿਸਥ ਦੇ ਮੋਹ ਦੇ ਅੰਨ੍ਹੇ ਖੂਹ ਵਿੱਚ ਡੁੱਬ ਰਹੇ ਦਾ ਸਾਥ ਤੋੜ ਤੱਕ ਨਿਭਾਓ। ਹੁਣੇ ਆਪਾਂ ਗੱਲ ਕੀਤੀ ਕਿ ਸਫਲਤਾ ਦੀ ਭੁੱਖ ਵਧਾਉਣ ਵਾਲੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਗੁਰਬਾਣੀ ਦੀਆਂ ਸਿੱਖਿਆਵਾਂ ਦੇ ਬਿਲਕੁਲ ਉਲਟ ਨੇ। ਤੇ ਅੱਗੇ ਹੁਣ ਗੱਲ ਆ ਗਈ ਹੈ ਗ੍ਰਹਿਸਥ ਦੀ। ਸੋ ਜੇਕਰ ਤੁਸੀਂ ਗੁਰਬਾਣੀ ਦੇ ਨਾਲ ਜੁੜੇ ਹੋ ਪਰ ਤੁਹਾਡੇ ਪਰਿਵਾਰ ਦੇ ਬਾਕੀ ਮੈਂਬਰ ਸਫਲਤਾ ਦੀ ਭੁੱਖ ਵੱਲ ਜੁੜੇ ਨੇ, ਤਾਂ ਉੱਥੇ ਉਹ ਸਥਿਤੀ ਪੈਦਾ ਹੋ ਜਾਂਦੀ ਹੈ ਜੋ ਸਨੀ ਸਿੰਘ ਜੀ ਨੇ ਕਿਹਾ, ਕਮੈਂਟ ਦੇ ਵਿੱਚ ਲਿਖਿਆ ਕਿ ਲੋਕ ਤੁਹਾਨੂੰ ਪਾਗਲ ਕਹਿਣ ਲੱਗ ਜਾਂਦੇ ਨੇ, ਕਿਉਂਕਿ ਜੋ ਗੁਰਬਾਣੀ ਦੇ ਨਾਲ ਜੁੜ ਗਿਆ ਉਹਦੇ ਅੰਦਰ ਆ ਜਾਂਦੀ ਹੈ ਸੰਤੁਸ਼ਟੀ। ਉਹਦਾ ਜੋ ਵੀ ਕਾਰੋਬਾਰ ਚੱਲ ਰਿਹਾ ਉਹ ਉਹਦੇ 'ਚ ਸੰਤੁਸ਼ਟ ਹੋ ਜਾਂਦਾ ਹੈ, ਉਹਨੂੰ ਅੱਗੇ ਵਧਾਉਣ ਬਾਰੇ ਬਹੁਤਾ ਸੋਚਣੋਂ ਹਟ ਜਾਂਦਾ। ਆਪਣੇ ਆਪ ਉਹਦੇ 'ਚ ਕੋਈ ਤਰੱਕੀ ਹੋ ਰਹੀ ਹੈ ਤਾਂ ਹੋ ਰਹੀ ਹੈ, ਪਰ ਉਹਦੇ ਅੰਦਰ ਉਹ ਲਾਲਸਾ ਨਹੀਂ ਰਹਿ ਜਾਂਦੀ ਕਿ ਮੈਂ ਹੁਣ ਇਹਨੂੰ ਬਹੁਤ ਵੱਡਾ ਕਰ ਲਾਂ। ਮੰਨ ਲਓ ਕਿਸੇ ਨੇ ਇੱਕ ਦੁਕਾਨ ਖੋਲ੍ਹੀ ਹੈ, ਉਦਾਹਰਣ ਲੈ ਲਓ ਕਿ ਜੂਸ ਦੀ ਦੁਕਾਨ ਖੋਲ੍ਹ ਲਈ, ਛੋਟੀ ਜਿਹੀ ਦੁਕਾਨ ਹੈ, ਜੂਸ ਬਣਾ ਰਿਹਾ ਹੈ, ਵੇਚ ਰਿਹਾ ਹੈ, ਪੈਸੇ ਕਮਾ ਰਿਹਾ। ਹੁਣ ਜਿਹੜਾ ਤਾਂ ਹੈ ਸਫਲਤਾ ਦੀ ਭੁੱਖ ਵਾਲੇ ਪਾਸੇ ਲੱਗਿਆ ਹੋਇਆ, ਉਹਨੂੰ ਤਾਂ ਹੋਊਗਾ ਕਿ ਚਲੋ ਸਾਲ ਛੇ ਮਹੀਨੇ ਇਹ ਦੁਕਾਨ ਚਲਾਈਏ, ਫਿਰ ਇਹਨੂੰ ਵੱਡੀ ਕਰ ਲਈਏ, ਫਿਰ ਦੋ ਕਰ ਲਈਏ, ਦੋ ਤੋਂ ਚਾਰ ਕਰ ਲਈਏ, ਪੂਰੀ ਚੇਨ ਬਣਾ ਲਈਏ। ਪਰ ਜਿਹੜਾ ਲੱਗ ਗਿਆ ਗੁਰਬਾਣੀ ਦੇ ਲੜ, ਉਹਨੂੰ ਹੋਣਾ ਉਹਦੇ ਅੰਦਰ ਇਹ ਵਸ ਜਾਂਦਾ ਕਿ ਵਧੀਆ ਸੋਹਣਾ ਤੋਰੀ ਫੁਲਕਾ ਚੱਲੀ ਜਾਂਦਾ, ਸੋਹਣੀ ਕਮਾਈ ਹੋਈ ਜਾਂਦੀ ਹੈ, ਇਹ ਜਿਵੇਂ ਚੱਲਦਾ ਚਲਾਈ ਜਾਂਦੇ ਹਾਂ। ਜਦੋਂ ਆਪਾਂ ਨੂੰ ਛੋਟੀ ਦੁਕਾਨ ਦੇ ਵਿੱਚੋਂ ਹੀ ਇੰਨੇ ਕੁ ਪੈਸੇ ਬਣੀ ਜਾਂਦੇ ਹੈ ਵੀ ਜੀਵਨ ਸੋਹਣਾ ਚੱਲ ਰਿਹਾ, ਕਿਸੇ ਚੀਜ਼ ਦੀ ਕੋਈ ਕਮੀ ਮਹਿਸੂਸ ਨਹੀਂ ਹੋ ਰਹੀ, ਫਿਰ ਕਿਉਂ ਵੱਡਾ ਕਰੀਏ, ਕਿਉਂ ਲਾਲਸਾ ਦੇ ਵਿੱਚ ਫਸੀਏ।
ਕਿਉਂ ਐਸੇ ਰਾਹ ਤੇ ਤੁਰੀਏ ਜਿਹੜਾ ਕਦੇ ਮੁੱਕਣਾ ਹੀ ਨਹੀਂ? ਕਿਉਂਕਿ ਜਦੋਂ ਉਹਨੂੰ ਵੱਡੀ ਕਰ ਲਿਆ ਫਿਰ ਵੀ ਤੁਹਾਡੀ ਉਹ ਲਾਲਸਾ ਨਹੀਂ ਮੁੱਕਣੀ, ਫਿਰ ਤੁਹਾਨੂੰ ਹੋਊਗਾ ਕਿ ਹੁਣ ਹੋਰ ਵਧਾ ਲਈਏ ਕੰਮ ਨੂੰ। ਤੇ ਗ੍ਰਹਿਸਥ ਜੀਵਨ ਦੀ ਜਿੱਥੋਂ ਤਾਈਂ ਗੱਲ ਆ ਜਾਂਦੀ ਹੈ, ਉੱਥੇ ਇਹ ਹੋ ਜਾਂਦਾ ਹੈ ਕਿ ਤੁਸੀਂ ਤੇ ਗੁਰਬਾਣੀ ਦੇ ਲੜ ਲੱਗ ਗਏ, ਤੁਹਾਡੇ ਅੰਦਰ ਤੇ ਸੰਤੁਸ਼ਟੀ ਆ ਗਈ, ਪਰ ਮੰਨ ਲਓ ਤੁਹਾਡੀ ਪਤਨੀ ਜਾਂ ਤੁਹਾਡਾ ਪਤੀ ਉਹ ਨਹੀਂ ਜੁੜਿਆ ਗੁਰਬਾਣੀ ਦੇ ਨਾਲ, ਉਹ ਦੇਖਦਾ ਪਿਆ ਦੂਜੇ ਲੋਕਾਂ ਦੀਆਂ ਰੀਲਾਂ ਜਾਂ ਸੋਸ਼ਲ ਮੀਡੀਆ ਦੀਆਂ ਪੋਸਟਾਂ ਕਿ ਫਲਾਨਾ ਇੰਨੀ ਤਰੱਕੀ ਕਰ ਗਿਆ, ਉਹਨੇ ਤੇ ਆਹ ਤੋਂ ਆਹ ਬਣਾ ਲਿਆ, ਉਹ ਤੇ ਇੱਥੇ ਘੁੰਮਣ ਚੱਲ ਗਏ। ਉੱਥੇ ਫਿਰ ਫ੍ਰਿਕਸ਼ਨ ਪੈਦਾ ਹੋ ਜਾਂਦੀ ਹੈ, ਕਿਉਂਕਿ ਤੁਹਾਡੀ ਬਿਰਤੀ ਬਦਲ ਚੁੱਕੀ ਹੈ। ਤੁਸੀਂ ਉਸ ਘਰ 'ਚ ਖੁਸ਼ ਹੋ, ਤੁਸੀਂ ਉਸ ਕੰਮ 'ਚ ਖੁਸ਼ ਹੋ, ਤੁਹਾਨੂੰ ਜੋ ਵੀ ਬਣਦਾ ਪਿਆ ਉਹਦੇ 'ਚ ਪੂਰੀ ਤਰ੍ਹਾਂ ਨਾਲ ਸੰਤੁਸ਼ਟ ਹੋ, ਪਰ ਤੁਹਾਡਾ ਅਦਰ ਹਾਫ, ਬੈਟਰ ਹਾਫ, ਉਹ ਨਹੀਂ ਖੁਸ਼। ਉਹਨੂੰ ਲੱਗਦਾ ਕਿ ਤੁਸੀਂ ਹੋਰ ਤਰੱਕੀ ਕਰੋ। ਉਹ ਫਿਰ ਤੁਹਾਨੂੰ ਪਾਗਲ ਕਹਿਣ ਲੱਗ ਜਾਣਗੇ। ਉੱਥੇ ਫਿਰ ਤੁਸੀਂ ਇਸ ਗ੍ਰਹਿਸਥ ਦੇ ਮੋਹ ਦੇ ਅੰਨ੍ਹੇ ਖੂਹ 'ਚ ਫਸ ਜਾਂਦੇ ਹੋ ਕਿ ਹੁਣ ਤੁਸੀਂ ਉਹਦੀ ਸੁਣੋ ਕਿ ਗੁਰੂ ਦੀ ਸੁਣੋ। ਉੱਥੇ ਫਿਰ ਉਸ ਚੀਜ਼ ਨੂੰ ਬੈਲੈਂਸ ਕਰਨਾ ਵੀ ਥੋੜ੍ਹਾ ਔਖਾ ਹੋ ਜਾਂਦਾ ਹੈ। ਤਾਂ ਤਰੀਕਾ ਇਹੀ ਹੈ ਕਿ ਹੌਲੀ ਹੌਲੀ ਉਹਨਾਂ ਨੂੰ ਵੀ ਗੁਰਬਾਣੀ ਦੇ ਲੜ ਲਾਓ, ਕਿਉਂਕਿ at the end of the day ਆਖਿਰਕਾਰ ਤਾਂ ਅਸੀਂ ਸ਼ਾਂਤੀ ਹੀ ਚਾਹੁੰਦੇ ਹਾਂ ਨਾ। ਜੇ ਸਾਨੂੰ ਥੋੜ੍ਹਾ ਕਰਕੇ ਮਾਨਸਿਕ ਸ਼ਾਂਤੀ ਮਿਲਦੀ ਪਈ ਹੈ, ਫਿਰ ਅਸੀਂ ਕਿਉਂ ਬਾਹਲਾ ਕਰੀਏ, ਕਿਉਂ ਫਸੀਏ ਇਸ ਚੱਕਰ 'ਚ? ਬਸ ਇਹ ਇੱਕ ਗੱਲ ਹੀ ਲੋਕਾਂ ਨੂੰ ਸਮਝ ਦੇ ਵਿੱਚ ਨਹੀਂ ਆ ਰਹੀ ਤੇ ਲੋਕ ਦਿਨ ਬ ਦਿਨ ਦੁਖੀ ਹੁੰਦੇ ਜਾ ਰਹੇ ਨੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰੀਏ ਕਿ ਬੂਡਤ ਮੋਹ ਗ੍ਰਹਿ ਅੰਧ ਕੂਪ ਮਹਿ ਨਾਨਕ ਲੇਹੁ ਨਿਬਾਹੀ, ਕਿ ਲੋਕਾਂ ਨੂੰ ਇਸ ਮੋਹ ਦੇ ਅੰਨ੍ਹੇ ਖੂਹ ਦੇ ਵਿੱਚੋਂ ਬਾਹਰ ਕੱਢੋ। ਸੋਰਠ ਮਹਿਲਾ ਪੰਜਵਾਂ ਘਰ ਪਹਿਲਾ। ਜਾ ਕੈ ਹਿਰਦੈ ਵਸਿਆ ਤੂੰ ਕਰਤੇ, ਤਾਂ ਕੀ ਤੈਂ ਆਸ ਪੁਜਾਈ। ਦਾਸ ਆਪਣੇ ਕੋ ਤੂੰ ਵਿਸਰਹਿ ਨਾਹੀ, ਚਰਨ ਧੂਰ ਮਨ ਭਾਈ। ਹੇ ਕਰਤਾਰ, ਜਿਸ ਮਨੁੱਖ ਦੇ ਹਿਰਦੇ ਵਿੱਚ ਤੂੰ ਆ ਵਸਦਾ, ਉਸ ਦੀ ਹਰੇਕ ਆਸ ਪੂਰੀ ਕਰ ਦਿੰਦਾ ਹੈ। ਇਹ ਗੱਲ ਫਿਰ ਉੱਥੇ ਆ ਗਈ ਕਿ ਉਹਦੇ ਅੰਦਰੋਂ ਭੁੱਖ ਮਿਟਾ ਦਿੰਦਾ, ਉਹਨੂੰ ਜ਼ਿੰਦਗੀ ਤੋਂ ਆਸਾਂ ਕੋਈ ਰਹਿ ਹੀ ਨਹੀਂ ਜਾਂਦੀਆਂ। ਜਿੱਦਾਂ ਦਾ ਵੀ ਉਹਦਾ ਜੀਵਨ ਚੱਲ ਰਿਹਾ, ਉਹਦੇ 'ਚ ਉਹ ਪੂਰੀ ਤਰ੍ਹਾਂ ਨਾਲ ਖੁਸ਼, ਪੂਰੀ ਤਰ੍ਹਾਂ ਨਾਲ ਸੰਤੁਸ਼ਟ ਹੋ ਜਾਂਦਾ ਹੈ। ਆਪਣੇ ਸੇਵਕ ਨੂੰ ਤੂੰ ਕਦੇ ਨਹੀਂ ਵਿਸਰਦਾ, ਤੇਰਾ ਸੇਵਕ ਤੈਨੂੰ ਕਦੇ ਮਨ ਤੋਂ ਭੁਲਾਉਂਦਾ ਨਹੀਂ। ਉਸ ਦੇ ਮਨ ਵਿੱਚ ਤੇਰੇ ਚਰਨਾਂ ਦੀ ਧੂੜ ਪਿਆਰੀ ਲੱਗਦੀ ਹੈ। ਚਰਨ ਧੂਰ ਮਨ ਭਾਈ। ਤੇਰੀ ਅਕਥ ਕਥਾ ਕਥਨ ਨਾ ਜਾਈ, ਗੁਣ ਨਿਧਾਨ ਸੁਖ ਦਾਤੇ ਸੁਆਮੀ, ਸਭ ਤੇ ਊਚ ਬੜਾਈ। ਰਹਾਉ। ਹੇ ਸਾਰੇ ਗੁਣਾਂ ਦੇ ਖਜ਼ਾਨੇ, ਹੇ ਸੁੱਖ ਦੇਣ ਵਾਲੇ ਮਾਲਕ, ਤੇਰੀ ਵਡਿਆਈ ਸਭ ਤੋਂ ਉੱਚੀ ਹੈ, ਤੂੰ ਸਭਨਾਂ ਤੋਂ ਵੱਡਾ ਹੈ। ਤੂੰ ਕਿਹੋ ਜਿਹਾ ਹੈ, ਕਿੱਡਾ ਵੱਡਾ ਹੈ, ਇਹ ਗੱਲ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਸ਼ਬਦਾਂ ਦੇ ਵਿੱਚ। ਸੋ ਸੋ ਕਰਮ ਕਰਤ ਹੈ ਪ੍ਰਾਣੀ, ਜੈਸੀ ਤੁਮ ਲਿਖ ਪਾਈ। ਸੇਵਕ ਕੋ ਤੁਮ ਸੇਵਾ ਦੀਨੀ, ਦਰਸ਼ਨ ਦੇਖ ਅਘਾਈ। ਹੇ ਪ੍ਰਭੂ, ਜੀਵ ਉਹੀ ਉਹੀ ਕਰਮ ਕਰਦਾ ਜਿਹੋ ਜਿਹੀ ਆਗਿਆ ਤੂੰ ਉਹਦੇ ਮੱਥੇ ਤੇ ਲਿਖ ਕੇ ਰੱਖ ਦਿੱਤੀ ਹੈ। ਆਪਣੇ ਸੇਵਕ ਨੂੰ ਤੂੰ ਆਪਣੀ ਸੇਵਾ ਭਗਤੀ ਦੀ ਦਾਤ ਬਖਸ਼ੀ ਹੋਈ ਹੈ, ਉਹ ਸੇਵਕ ਤੇਰਾ ਦਰਸ਼ਨ ਕਰਕੇ ਰੱਜਿਆ ਰਹਿੰਦਾ ਹੈ। ਸੋ ਜੋ ਗੁਰਬਾਣੀ ਦੇ ਲੜ ਲੱਗਿਆ ਉਹ ਵੀ ਉਸ ਪਰਮਾਤਮਾ ਦੀ ਕਿਰਪਾ ਨਾਲ, ਤੇ ਜਿਹੜਾ ਸਫਲਤਾ ਵਾਲੇ ਪਾਸੇ ਲੱਗ ਗਿਆ ਉਹ ਵੀ ਉਸ ਪਰਮਾਤਮਾ ਦੀ ਕਿਰਪਾ ਨਾਲ। ਜਿਹੜੇ ਜਿਹੜੇ ਪਾਸੇ ਪਰਮਾਤਮਾ ਨੇ ਜੀਵਾਂ ਨੂੰ ਲਾਇਆ ਹੈ, ਉਸ ਉਸ ਪਾਸੇ ਹੀ ਜੀਵ ਲੱਗੇ ਹੋਏ ਨੇ। ਸਰਬ ਨਿਰੰਤਰ ਤੁਮ ਹੈ ਸਮਾਨੇ, ਜਾ ਕੋ ਤੁਧ ਆਪ ਬੁਝਾਈ। ਗੁਰ ਪ੍ਰਸਾਦ ਮਿਟਿਓ ਅਗਿਆਨਾ, ਪ੍ਰਗਟ ਭਏ ਸਭ ਠਾਈ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਆਪ ਸਮਝ ਬਖਸ਼ਦਾ ਹੈ, ਉਸ ਨੂੰ ਤੂੰ ਸਾਰੇ ਹੀ ਜੀਵਾਂ ਦੇ ਅੰਦਰ ਇੱਕ ਰਸ ਸਮਾਇਆ ਦਿਸਦਾ ਹੈ। ਗੁਰੂ ਦੀ ਕਿਰਪਾ ਨਾਲ ਉਹਦੇ ਮਨੁੱਖ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ ਤੇ ਉਸ ਦੀ ਸ਼ੋਭਾ ਸਭ ਥਾਈਂ ਪਸਰ ਜਾਂਦੀ ਹੈ। ਸੋਈ ਗਿਆਨੀ ਸੋਈ ਧਿਆਨੀ, ਸੋਈ ਪੁਰਖ ਸੁਭਾਈ। ਕਹੋ ਨਾਨਕ ਜਿਸ ਭਏ ਦਇਆਲਾ, ਤਾ ਕੋ ਮਨ ਤੇ ਬਿਸਰ ਨਾ ਜਾਈ। ਹੇ ਨਾਨਕ, ਆਖ ਉਹੀ ਮਨੁੱਖ ਗਿਆਨਵਾਨ ਹੈ, ਉਹੀ ਮਨੁੱਖ ਸੁਰਤ ਅਭਿਆਸੀ ਹੈ, ਉਹੀ ਮਨੁੱਖ ਪਿਆਰ ਸੁਭਾਅ ਵਾਲਾ ਹੈ ਜਿਸ ਮਨੁੱਖ ਉੱਤੇ ਪਰਮਾਤਮਾ ਆਪ ਦਇਆਵਾਨ ਹੁੰਦਾ ਹੈ। ਉਸ ਮਨੁੱਖ ਨੂੰ ਪਰਮਾਤਮਾ ਮਨ ਤੋਂ ਕਦੇ ਵੀ ਨਹੀਂ ਭੁੱਲਦਾ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਦਸਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਲਗਾਤਾਰ ਗੁਰਬਾਣੀ ਦੇ ਨਾਲ ਜੁੜੇ ਰਹਿਣ ਦੇ ਲਈ, ਤੁਹਾਡੀ ਸਪੋਰਟ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਅੱਜ ਦੀ ਗੁਰਬਾਣੀ ਦੇ ਵਿੱਚੋਂ ਸਿੱਖੀਆਂ ਹੋਈਆਂ ਸਿੱਖਿਆਵਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਸ ਟ੍ਰੈਡਮਿਲ ਦੇ ਵਿੱਚੋਂ, ਇਸ ਮਾਇਆ ਮੋਹ ਦੇ ਚੱਕਰ ਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਸਹਾਇਤਾ ਕਰਨਗੀਆਂ, ਜੀਵਨ ਤੋਂ ਤੁਹਾਡੀ ਸੰਤੁਸ਼ਟੀ ਦੇ ਵਿੱਚ ਵਾਧਾ ਕਰਨਗੀਆਂ। ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਸਭਨਾਂ ਨੂੰ ਸੁੱਖ, ਸ਼ਾਂਤੀ ਤੇ ਸੰਤੁਸ਼ਟੀ ਬਖਸ਼ਣ। ਇਸੇ ਅਰਦਾਸ ਬੇਨਤੀ ਦੇ ਨਾਲ ਹੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।